ਰੋਲ ਮਾਡਲ ਸਾਰੇ ਮੇਰੇ ਗੋਲੀ ਨਾਲ ਮਰੇ ਨੇ। ਵੈਰੀ ਤੇ ਕਰਾਉਸ ਬਣੇ ਜਿਹੜੀ ਮੇਰੀ ਲੈਨ ਆ, ਕਿਸੇ ਨਾਲ ਬੌਂਡ ਨਹੀਂ ਉਹ ਰੱਬ ਨਾਲ ਸੈਨ ਆ। ਚੰਗਾ ਚੰਗਾ ਬਣਨੇ ਨੂੰ ਆਇਆ ਨੀ ਮੈਂ ਜੱਗ ਤੇ।
ਲਓ, ਹੁਣ ਤੁਹਾਡਾ ਸਾਲ ਦੋ ਹਜ਼ਾਰ ਚੌਵੀ ਸੋਹਣਾ ਲੰਘੂਗਾ।
ਕਿਉਂ, ਹੁਣ ਸਾਲ ਦੋ ਹਜ਼ਾਰ ਚੌਵੀ ਦੀ ਦੂਜੀ ਵਾਰੀ ਬਾਂਹ ਪਾਉਣੀ ਹੈ ਜਿਹੜਾ ਦੰਦੀਆਂ ਕੱਢਦਾ ਪਿਆ ਏ?
ਇੱਕ ਤਾਂ ਜਿਹੜਾ ਆ ਲੁਧਿਆਣਾ ਵਾਲਾ ਡਾਕਟਰ ਜਿਹਾ, ਜੇ ਮੈਂ ਤੇਰੇ ਬਾਂਹ ਚਾੜਤੀ ਨਾ ਕਿਤੇ ਬਾਂਹ, ਤੂੰ ਇਹੋ ਜਿਹਾ ਤੜਫੇਗਾ।
ਬਾਂਹ ਦੇਣ ਦੀ ਗੱਲ ਕਰਦਾ ਸੀ, ਹੈ ਬਾਂਹ ਤੇ ਰੰਘਰੇਟੇ ਨੇ ਕੱਲੇ ਨੇ ਤੁਹਾਡੀ ਸਾਰੀ ਗੰਦੀ ਨਸਲ ਦੇ ਪਿਛਵਾੜੇ 'ਚ ਦਿੱਤੀ ਪਈ ਆ। ਰੰਘਰੇਟੇ ਨੇ ਕੱਲੇ ਨੇ ਦਿੱਤੀ ਪਈ ਆ ਤੇ ਚੀਕਾਂ ਕਢਾਈਆਂ ਪਈਆਂ, ਬਾਹਰਲੇ ਮੁਲਕਾਂ ਤੱਕ ਵੀ ਚੀਕਾਂ ਸੁਣਦੀਆਂ, ਗੋਰੇ ਵੀ ਚੀਕਾਂ ਸੁਣਦੇ ਆ ਤੁਹਾਡੀਆਂ ਕਿੰਨੀਆਂ।
ਸਹੀ ਗੱਲ ਆ ਰੰਗਰੇਟੇ, ਗੋਰੇ ਵੀ ਚੀਕਾਂ ਕ- ਮਾਰਦੇ ਨੇ ਪੂਰੀਆਂ। ਹਾਂ ਯਾਰ, ਕੱਲ ਟਰੂਡੋ ਵੀ ਆਨਲਾਈਨ ਆ ਕੇ ਕਹਿ ਰਿਹਾ ਸੀ, ਕਹਿੰਦਾ ਯਾਰ ਰੰਗਰੇਟੇ ਨੂੰ ਸਮਝਾਓ, ਸਾਡੇ ਤਾਂ ਇੱਥੇ ਗੋਰੇ ਵੀ ਚੀਕਾਂ ਮਾਰੀ ਜਾਂਦੇ ਆ। ਐ ਚਲੋ ਇਹਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਤੂੰ ਐਵੇਂ ਜੋਸ਼ ਵਿੱਚ ਬੋਲ ਕੇ ਸਾਬਤ ਕੀ ਕਰਨਾ ਚਾਹੁੰਦਾ ਵੀ ਤੂੰ ਬੜਾ ਸੱਚਾ ਏ ਟੋਪਾ।
ਨੇ ਇੱਕ ਧੀ ਨੂੰ, ਇੱਕ ਭੈਣ ਨੂੰ, ਪੰਜਾਬ ਦੀ ਧੀ ਨੂੰ ਇਹਨੇ ਜਾਨ ਤੋਂ ਮਾਰਨ ਦੀ ਧਮਕੀ ਦੇ ਕੇ ਉਹਦੇ ਤੋਂ ਪੈਸੇ ਵਸੂਲਣ ਦੀ ਕੋਸ਼ਿਸ਼ ਕੀਤੀ। ਇਹਨੇ ਸਿਰਫ ਇੱਕ ਧੀ ਦੇ ਮਸਲੇ ਦੇ ਵਿੱਚ ਤਿੰਨ ਸੌ ਚੁਰਾਸੀ ਦੀ ਕਾਰਵਾਈ ਹੋ ਰਹੀ ਆ। ਦੋ ਧੀਆਂ, ਅੱਜ ਨੂੰ ਚੇਤਾ ਹੋਊਗਾ, ਪਿਛਲੇ ਸਾਲ ਪਟਿਆਲਾ ਦੇ ਜੋਗਾ ਪਿੰਡ ਦੀਆਂ, ਉਹਨਾਂ ਧੀਆਂ ਦੇ ਪਿਓ ਤੇ ਦਾਦੇ ਨੂੰ ਭਾਨੇ ਸਿੱਧੂ ਹੁਣਾਂ ਨੇ, ਇਹਨਾਂ ਦੀ ਗੈਂਗਸਟਰਾਂ ਦੀ ਟੀਮ ਨੇ, ਇਹਨਾਂ ਹੱਡਾ ਰੋੜੀ ਦੇ ਕੁੱਤਿਆਂ ਨੇ ਉਹਦੇ ਪਿਓ ਨੂੰ ਤੇ ਉਹਦੇ ਦਾਦੇ ਨੂੰ ਮਰਵਾ ਦਿੱਤਾ ਸੀਗਾ। ਔਰ ਇਹ ਹੱਡਾ ਰੋੜੀ ਦੇ ਉਹ ਕੁੱਤੇ ਨੇ ਜਿਹੜੇ ਕਿ ਆਪਣੇ ਵਰਗੇ ਹੱਡਾ ਰੋੜੀ ਦੇ ਹੋਰ ਕੁੱਤਿਆਂ ਦੀ ਗਿਣਤੀ ਵਧਾ ਕੇ ਇਹ ਤਾਕਤਵਰ ਬਣ ਜਾਂਦੇ ਆ। ਜੇ ਇਹਨਾਂ ਕੋਲ ਕੋਈ ਰਾਜਨੀਤਿਕ ਪੋਲੀਟੀਕਲ ਤਾਕਤ ਨਹੀਂ ਹੈਗੀ।
ਉਹ ਗੱਲ ਸੁਣ ਰੰਗਰੇਟਿਆ, ਜੇ ਉਹਦੇ ਪਿਓ ਤੇ ਦਾਦੇ ਨੂੰ ਮਰਵਾਇਆ ਸੀ ਤਾਂ ਫੇਰ ਤਾਂ ਭਾਨੇ ਤੇ ਤਿੰਨ ਸੌ ਦੋ ਲੱਗਣੀ ਚਾਹੀਦੀ ਸੀ, ਕਿਉਂਕਿ ਸਰਕਾਰ ਤਾਂ ਉਹਦੇ ਖਿਲਾਫ ਪਹਿਲਾਂ ਹੀ ਸਬੂਤ ਲੱਭਦੀ ਫਿਰਦੀ ਹੈ ਕਿ ਇਹਦੇ ਉਹ ਤਾਂ ਝੂਠੇ ਪਰਚੇ ਪਾਈ ਜਾਂਦੇ। ਜੇ ਸੱਚਾ ਪਰਚਾ ਹੁੰਦਾ ਤਾਂ ਉਹਦੇ ਖਿਲਾਫ ਤਾਂ ਆਬਵੀਅਸਲੀ ਤਿੰਨ ਸੌ ਦੋ ਦਾ ਪਰਚਾ ਬਣਦਾ ਹੀ ਸੀ। ਐਵੇਂ ਕੋਰਟ ਤੋਂ ਹੀ ਤੀਰ ਛੱਡੀ ਜਾਂਦਾ, ਕੋਈ ਸਬੂਤ ਨਹੀਂ, ਕੁਛ ਨਹੀਂ।
ਅਸਮਾਨ ਵੱਲ ਨੂੰ ਢੂਆ ਉੱਪਰ ਨੂੰ ਚੁੱਕ ਕੇ ਹੈ। ਦੂਜੀ ਗੱਲ ਕਹਿੰਦਾ ਸੀ ਵੀ ਉਸ ਰਾਹ ਤੋਂ ਲੰਘ ਕੇ ਦਿਖਾ ਦੇ, ਤੇ ਕੱਲ ਉਸ ਰਾਹ ਤੋਂ ਵੀ ਲੰਘੇ ਆ, ਤੇਰੇ ਕੋਲ ਵੀ ਆਏ ਆ ਤੇ ਕੋਲ ਖੜ ਕੇ ਤੇਰਾ ਢੂਆ ਕਟਵਾਇਆ ਵੀ ਆ, ਹੈਨਾ? ਤੇ ਤੇਰਾ ਕੁੱਲੜ ਪੀਜੇ ਵਾਲਿਆਂ ਵਾਂਗੂ ਤੇਰੇ ਢੂਏ ਦੇ ਉੱਤੇ ਸਾਲਿਆ ਫਿੰਸੀਆਂ ਹੋਈਆਂ ਹੋਈਆਂ। ਕਦੀ ਕਦੀ ਸਾਬਣ ਲਾ ਕੇ ਧੋਤਾ ਸੀ ਆਪਣਾ ਢੂਆ?
ਤੇ ਕੱਲ੍ਹ ਲੰਘਿਆ ਚਵਲਾ, ਜਦੋਂ ਤੇਰਾ ਪਿਓ ਬਾਹਰ ਸੀ ਉਦੋਂ ਤੇਰੀ ਜੁਰਤ ਨਹੀਂ ਪਈ ਲੰਘਣ ਦੀ ਸਾਲਿਆ। ਹੁਣ ਤੂੰ ਬੜਾ ਬਹਾਦਰ ਬਣਨਾ, ਉਹਨੂੰ ਆਪਣੇ ਪਿਓ ਨੂੰ ਬੰਨ੍ਹ ਕੇ ਕੁੱਟਣ ਨੂੰ ਬਹੁਤ ਤੁਸੀਂ ਬਹਾਦਰੀ ਕਹਿੰਦੇ ਆ ਆਪਦੇ ਆਪ ਨੂੰ। ਜਦੋਂ ਤੇਰਾ ਬੁੜਾ ਬਾਹਰ ਸੀ ਉਦੋਂ ਟੱਕਰਦਾ ਆਪਣੇ ਪਿਓ ਨੂੰ।
ਅਸੀਂ ਚਾੜ੍ਹੀ ਆ। ਹੁਣ ਇਹ ਬਾਂਹ ਐਸੀ ਚਾੜ੍ਹੀ ਆ, ਇਹਦੇ ਵਿੱਚ ਜੋ ਤੁਸੀਂ ਧਾਰਾ ਦੇ ਬਾਰੇ ਸੁਣ ਰਹੇ ਹੋ ਤਿੰਨ ਸੌ ਚੁਰਾਸੀ, ਇਹਦੀ ਜ਼ਮਾਨਤ ਹੈ ਨਹੀਂ ਗੀ, ਇਹ ਗੈਰ ਜ਼ਮਾਨਤੀ ਆ ਇਹ ਧਾਰਾ, ਇਹ ਤੇ ਸਮਝੌਤਾ ਵੀ ਨਹੀਂ ਹੋ ਸਕਦਾ। ਕਿਸੇ ਨੂੰ ਜਾਨ ਦੀ ਮਾਰਨ ਦੀ ਧਮਕੀ ਦੇ ਕੇ ਉਹਦੇ ਤੋਂ ਪੈਸੇ ਵਸੂਲਣਾ, ਹਾਸਲ ਕਰਨਾ, ਇਹਨਾਂ ਦਾ ਅਸਲੀ ਕੰਮ ਆਇਆ, ਇਹਨਾਂ ਦੀ ਅਸਲੀ ਔਕਾਤ ਆਇਆ। ਪੰਜਾਬ ਪੁਲਿਸ ਨੂੰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਦਿਲੋਂ ਸਲੂਟ ਕਰਦਾ ਹਾਂ।
ਅੱਛਾ।
ਰੰਘਰੇਟੇ ਸੌਰੀ ਯਾਰ, ਮੈਂ ਤੈਨੂੰ ਗੁੱਸੇ 'ਚ ਕੁਝ ਬੋਲ ਬੈਠਿਆ ਜ਼ਿਆਦਾ ਯਾਰ, ਮੇਰਾ ਭਰਾ ਬਣ ਕੇ ਮੈਨੂੰ ਮਾਫ ਕਰ ਦੀ ਯਾਰ, ਪਲੀਜ਼ ਯਾਰ, ਰਿਕੁਐਸਟ ਹੈ ਯਾਰ, ਇਹ ਤੂੰ ਜਿਹੜੀ ਬਾਂਹ ਚੜਾਈ ਉਹ ਕੱਢ ਲੈ ਯਾਰ, ਪਲੀਜ਼ ਯਾਰ ਮੇਰਾ ਬਾਈ ਯਾਰ।
ਕਿ ਤਾਕਤਵਰ ਹੋ ਜਾਂਦੇ ਆ ਤੇ ਪਰਚੇ ਕੈਂਸਲ ਕਰਾ ਦਿੰਦੇ ਆ। ਹੁਣ ਆਹ ਪਰਚਾ ਕੈਂਸਲ ਕਰਾ ਕੇ ਦਿਖਾਉਣ, ਮੈਂ ਲੱਤ ਥੱਲਿਓਂ ਲੰਘ ਜੂੰਗਾ ਜੇ ਪਰਚਾ ਕੈਂਸਲ ਹੋ ਜਾਵੇ। ਤਿੰਨ ਸੌ ਚੁਰਾਸੀ ਧਾਰਾ।
ਕੀ ਕਹਿ ਰਹੇ ਹੋ?
ਐਵੇਂ ਕਰ ਹੁਣ ਟੱਟੇ ਫੜਦਾ ਘੁੱਟ ਕੇ, ਐਵੇਂ ਕਰ ਹੁਣ ਤੈਨੂੰ ਲੱਤ ਥੱਲੇ ਤੋਂ ਤੂੰ ਸਾਡੇ ਛੱਡ, ਤੂੰ ਤੂੰ ਨਾ ਹੁਣ ਗਧੇ ਦੇ ਲੱਤ ਥੱਲੋਂ ਲੰਘੀ ਤੇ ਬੁੰਡ ਨੂੰ ਲਾ ਕੇ ਆਈਂ ਨਵਰਤਨ ਤੇਲ ਠੰਡਾ ਠੰਡਾ ਕੂਲ ਕੂਲ, ਗਧੇ ਨੇ ਤੇਰੇ ਚਿਗਿਆੜੇ ਐਵੇਂ ਦੇ ਕੱਢਣੇ ਨਾ ਤੇਰੇ ਚਿੱਤੜਾਂ ਚੋਂ ਤੇ ਤੇਰੇ ਸੇਕ ਤਾਂ ਲੱਗਣਾ, ਫਿਰ ਠੰਡਾ ਠੰਡਾ ਕੂਲ ਕੂਲੀ ਤੇਰੀ ਬੁੰਡ ਨੂੰ ਠੰਡਾ ਕਰੂਗਾ ਨਾ।
ਮਿਨਿਸਟਰ ਜਿਹਦਾ ਪਿਛੋਕੜ ਕ੍ਰਿਮੀਨਲ ਆ, ਜਿਹਨੂੰ ਰਾਮਪੁਰੇ ਫੂਲ ਦੇ ਲੋਕਾਂ ਨੇ ਪਹਿਲਾਂ ਵੀ ਹਰਾਇਆ ਸੀ ਤੇ ਗਾਂਹ ਵੀ ਹਰਾਉਣਗੇ। ਮੌੜ ਹਲਕੇ ਦੇ ਲੋਕਾਂ ਨੇ ਪਹਿਲਾਂ ਵੀ ਹਰਾਇਆ ਸੀ, ਗਾਂਹ ਵੀ ਹਰਾਉਣਗੇ। ਬਠਿੰਡੇ ਦੇ ਲੋਕ ਪਹਿਲਾਂ ਵੀ ਇਹਨੂੰ ਹਰਾਇਆ ਸੀ ਤੇ ਗਾਂਹ ਵੀ ਇਹਨੂੰ ਰਿਜੈਕਟ ਕਰਨਗੇ। ਇਹਨਾਂ ਦਾ ਇੱਕ ਟੋਲਾ ਆ ਤੇ ਇਹ ਅਜੇ ਇਹਨਾਂ ਦੇ ਕੋਲ ਕੋਈ ਪੋਲੀਟੀਕਲ ਤਾਕਤ ਨਹੀਂ ਹੈਗੀ ਤੇ ਇਹ ਆਪਣੀ ਗਿਣਤੀ ਦਾ ਇਕੱਠ ਕਰਕੇ, ਹੱਡਾਰੋੜੀ ਦੇ ਹੋਰ ਕੁੱਤੇ ਕਤੀੜਾਂ ਇਕੱਠੀਆਂ ਕਰਕੇ ਤੇ ਇਹ ਆਪਣੇ ਪਰਚੇ ਵੀ ਕੈਂਸਲ ਕਰਾ ਲੈਂਦੇ ਆ, ਹਨਾ। ਲੋਕਾਂ ਦੇ ਕੋਲੋਂ ਰੰਗਦਾਰੀਆਂ ਫਿਰੌਤੀਆਂ ਮੰਗਦੇ ਆ, ਧਮਕਾ ਕੇ ਜ਼ਮੀਨਾਂ ਤੇ ਕਬਜ਼ੇ ਕਰਦੇ ਆ, ਦੁਕਾਨਾਂ ਤੇ ਕਬਜ਼ੇ ਕਰਦੇ ਆ।
ਕਿਹੜੀਆਂ ਜ਼ਮੀਨਾਂ ਤੇ ਕਬਜ਼ਾ ਕਰ ਲਿਆ, ਕਿਹੜੀਆਂ ਦੁਕਾਨਾਂ ਤੇ ਕਬਜ਼ਾ ਕਰ ਲਿਆ? ਮੈਨੂੰ ਲੱਗਦਾ ਤੇਰੀ ਇਹਨਾਂ ਨੇ ਕਿਤੇ ਬੁੰਡ ਮਾਰੀ ਲੱਗਦੀ ਐ ਇਹਦੇ ਤੇ ਤੇਰੇ ਉੱਤੇ ਕਰਨਾ ਕਿ ਜਿਹੜਾ ਤੂੰ ਉਹਨਾਂ ਨਾਲ ਬੜਾ ਲੱਗਦਾ ਏ। ਭੈਣ ਚੋ ਪੰਜਾਬ ਤੋਂ ਜਿਹੜੀ ਕੋਈ ਗੱਲ ਹੋਏ ਪੰਜਾਬ ਦੀ, ਸਾਲਾ ਪੁੱਠਾ ਚੱਲੂ। ਮੈਂ ਕਹਿੰਦਾ ਜੰਮਿਆ ਤੋਂ ਪੁੱਠਾ ਏ ਭੈਣ ਚੋ ਟਟੋਏ ਜੇ।
निकल लौड़े, पहली फुर्सत में निकल।
ਕੇ ਸੋਸ਼ਲ ਮੀਡੀਆ ਦੇ ਉੱਤੇ ਪਵਾ ਕੇ ਸਾਢੇ ਸੱਤ ਰੁਪਈਏ ਦਾ ਨੈਟ ਬੈਲੈਂਸ, ਕਿਉਂਕਿ ਇੰਨੀ ਕੁ ਇਹਨਾਂ ਦੀ ਔਕਾਤ ਹੁੰਦੀ ਆ, ਤੇ ਇਹ ਭੌਂਕਣ ਲੱਗ ਪੈਂਦੇ ਆ ਸਰਕਾਰਾਂ ਦੇ ਖਿਲਾਫ। ਘਰ ਦੇ ਦੋ ਬੰਦੇ ਤੇ ਇਹਨਾਂ ਦੇ ਮਗਰ ਲੱਗਦੇ ਨਹੀਂ, ਤੇ ਇਹ ਉਹਨਾਂ ਸਰਕਾਰਾਂ ਜਿਹੜੀਆਂ ਪੂਰੇ ਪੰਜਾਬ ਨੂੰ ਕੰਟਰੋਲ ਕਰ ਰਹੀਆਂ, ਸੂਬੇ ਨੂੰ ਕੰਟਰੋਲ ਕਰ ਰਹੀਆਂ, ਉਹਨਾਂ ਦੇ ਖਿਲਾਫ ਭੌਂਕਣ ਲੱਗ ਪੈਂਦੇ ਆ। ਪੰਜਾਬ ਸਰਕਾਰ ਵਧੀਆ ਕੰਮ ਕਰ ਰਹੀ ਆ, ਪੰਜਾਬ ਪੁਲਿਸ ਵਧੀਆ ਕੰਮ ਕਰ ਰਹੀ ਆ। ਪੰਜਾਬ ਪੁਲਿਸ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ।
ਅਗਲਿਆਂ ਦੇ ਪਤਾਲੂਆਂ 'ਚ ਪਾਣੀ ਐ ਤਾਂ ਸਰਕਾਰ ਦੇ ਖਿਲਾਫ ਬੋਲਦੇ ਐ, ਤੂੰ ਬੋਲ ਕੇ ਦਿਖਾ। ਤੂੰ ਤਾਂ ਭੈਣ ਚ ਭਗਵੰਤ ਮਾਨ ਦੇ ਟੱਟਿਆਂ ਨੂੰ ਗਰਮੀ 'ਚ ਭੈਣ ਚ ਠੰਡਾ ਪਾਣੀ ਤੇ ਸਿਆਲ 'ਚ ਗਰਮ ਪਾਣੀ ਪਾ ਕੇ ਨਾ, ਜਿਵੇਂ ਮੱਝ ਚੋਂਦੇ ਹੁੰਨੇ ਆ ਥਣਾਂ ਤੋਂ, ਉਵੇਂ ਤੂੰ ਚੋਨਾ ਭੈਣ ਦਿਆ ਯਾਰਾ, ਟਟੂਆ ਜਾਂ ਗਾਂਡੂ ਸਾਲਾ।
ਹਰ ਵਾਰ ਕਾਠ ਦੀ ਹੱਡੀ ਵਾਰ-ਵਾਰ ਨਹੀਂ ਚੜ੍ਹਦੀ ਹੁੰਦੀ, ਹੈਨਾ? ਸੋ ਬਾਂਹ ਕਿਤੇ ਚੜ੍ਹ ਗਈ, ਜ਼ਮਾਨਤ ਨਹੀਂ ਹੋਣ ਦਿੰਦੇ ਅਸੀਂ। ਇਹਦੀ ਅੱਗੋਂ ਪੈਰਵਾਈ ਪੂਰੀ ਪਹਿਰਾ ਦਵਾਂਗੇ ਤੇ ਧੁਰ ਤੱਕ ਇਹ ਸਜ਼ਾ ਕਰਾ ਕੇ ਜੇਲ੍ਹ ਛੱਡ ਕੇ, ਤੇ ਫਿਰ ਜੇਲ੍ਹ ਦੇ ਵਿੱਚ ਵੀ, ਲੁਧਿਆਣੇ ਜੇਲ੍ਹ ਚ ਆ ਨਾ, ਉੱਥੇ ਵੱਡੇ ਘਰ ਦੇ ਵਿੱਚ ਵੀ ਇਹਦਾ ਸਵਾਗਤ ਵਧੀਆ ਤਰੀਕੇ ਨਾਲ ਕਰਵਾਵਾਂਗੇ। ਚਿੰਤਾ ਨਾ ਕਰੋ ਇਸ ਗੱਲ ਦਾ।
ਰੰਘਰੇਟੇ ਬਾਈ, ਐਵੇਂ ਨਾ ਕਰ ਯਾਰ, ਹੱਥ ਜੋੜ ਕੇ ਮੈਂ ਨਾ ਭਾਨੇ ਵੱਲੋਂ ਮਾਫੀ ਮੰਗਦਾ ਯਾਰ, ਐਵੇਂ ਨਾ ਕਰੀ, ਨਾ ਉਹਨੂੰ ਕੁਟਵਾਈ ਯਾਰ, ਹਨਾ? ਉਹਦੀ ਉਹਦੀ ਜ਼ਮਾਨਤ ਹੋ ਲੈਣ ਦੇ ਮੇਰਾ ਭਰਾ ਬਣ ਕੇ ਯਾਰ, ਐ ਨਾ ਕਰ ਯਾਰ। ਇੱਕ ਸੈਕਿੰਡ ਰੰਘਰੇਟੇ, ਮੈਸੇਜ ਆਇਆ। ਭਾਨੇ ਸਿੱਧੂ ਨੂੰ ਮਿਲੀ ਜ਼ਮਾਨਤ।
ਪ੍ਰੋਗਰਾਮ ਤੋਂ ਵੜ ਗਿਆ।
ਐਵੇਂ ਕਰ, ਹੁਣ ਥਣ ਫੜ ਲੈ ਭਾਨੇ ਦਾ ਘੁੱਟ ਕੇ, ਨਾਲੇ ਉੱਪਰੋਂ ਨਾਲੇ ਥੱਲੇ ਗੋਲੀਆਂ ਜੀਆਂ ਘੁੱਟ ਲੈ।
ਤਿੰਨ ਸੌ ਚੁਰਾਸੀ ਧਾਰਾ ਉਸ ਕਣਕ ਚੋਰ ਕੁੱਟੇ ਕੋਟ ਕੋਟ ਦੁੰਨੇ ਵਾਲੇ ਤੇ ਲੱਗੀ ਆ।
ਜੀਭ ਤੇਰੀ ਕੰਬਦੀ ਆ, ਕੋਟ ਦੁੰਨਾ ਤੇਰੇ ਤੋਂ ਕਿਹਾ ਨਹੀਂ ਜਾਂਦਾ, ਕਿਉਂਕਿ ਜੀਜਾ ਜੀ ਹੈ ਨਾ, ਜੀਜਾ ਜੀ ਦੇ ਪਿੰਡ ਦਾ ਨਾਮ ਲੈਣਾ ਕਿਹੜਾ ਸੌਖਾ ਹੈ, ਕਿਉਂਕਿ ਫਿਰ ਜੀਜਾ ਜੀ ਚੱਤੜ ਲਾਲ ਕਰ ਦੇਣਗੇ ਕੁੱਟ ਕੁੱਟ।
ਅਗਰ ਤੁਹਾਨੂੰ ਸਾਡੀ ਵਿਚਾਰਧਾਰਾ ਠੀਕ ਲੱਗਦੀ ਆ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ।
ਆ ਬੈਂਗਣ ਫੜ ਲੈ ਘੁੱਟ ਕੇ, ਸਾਲਾ ਹੋਇਆ ਵਿਚਾਰਧਾਰਾ ਦਾ ਵੱਡਾ ਐਲਨ ਮਸਕ ਤੂੰ। ਬਾਈ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ, ਤੇ ਰਿਕੁਐਸਟ ਹੈ ਵੀਰੇ ਇੱਕ ਹਨਾ ਥੋੜੀ ਜਿਹੀ, ਮੇਰਾ ਭਰਾ ਬਣ ਕੇ ਦੋਵੇਂ ਹੱਥ ਜੋੜ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ ਯਾਰ, ਸਬਸਕ੍ਰਾਈਬ ਨਹੀਂ ਕਰਦੇ ਤੁਸੀਂ, ਵੀਡੀਓ ਦੇਖ ਲੈਂਦੇ। ਇੰਨਾ ਕੁ ਬਾਈ ਦੋਨੇ ਹੱਥ ਜੋੜ ਕੇ ਬੇਨਤੀ ਹੈ, ਤੇ ਗਲਤੀ ਮਲਤੀ ਮਾਫ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ ਜ਼ਰੂਰ ਵੀਰੇ।